ਬਿਆਨ ਦੇ ਦੇ ਕੇ ਸਿੱਧੂ ਦਾ ਮਗਰ ਲਾ ਕੇ, ਕਾਂਗਰਸ ਪ੍ਰਧਾਨ ਦਾ ਮਗਰ ਲਾ ਲਾ ਕੇ ਬੇਵਕੂਫ ਬਣਾ ਰਹੇ ਹੈ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਹੈ, ਜਾਂ ਬਿਆਨ ਨਾ ਦਿਓ, ਲੋਕਾਂ ਨੂੰ ਭੰਬਲ ਭੂਸੇ ਨਾ ਪਾਓ ਤੁਸੀਂ। ਇੱਕ ਵੀ ਸੈਕਟਰੀ ਨਹੀਂ ਆਇਆ। ਮੈਨੂੰ ਇੱਕ ਪਿੰਡ ਦਾ ਸੈਕਟਰੀ ਦੱਸ ਦਵਾ ਕਿਤੇ ਨੌਂ ਵਜੇ ਸੈਕਟਰੀ ਗਿਆ ਹੋਵਾ। ਇੱਕ ਵੀ ਸੈਕਟਰੀ ਨਹੀਂ ਆਇਆ, ਇੱਕ ਵੀ ਜੇਈ ਨਹੀਂ ਆਇਆ, ਕੋਈ ਅਫਸਰ ਨਹੀਂ ਹੈ। ਇਹ ਪੰਜ ਸਾਲ ਮੈਨੂੰ ਰੌਲਾ ਪਾਉਂਦੇ ਨੂੰ ਹੋ ਗਏ, ਪਰ ਮੁੱਖ ਮੰਤਰੀ ਦੇ ਆਰਡਰਾਂ ਨੂੰ ਵੀ ਅਣਗਹਿਲਿਆ ਕਰ ਦਿੱਤਾ ਇਹਨਾਂ ਨੇ।
ਬੀਤੇ ਦਿਨੀ ਪੰਜਾਬ ਦੇ ਨਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਸਾਰੇ ਹੀ ਸਰਕਾਰੀ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਹੁਕਮ ਦਿੱਤੇ ਗਏ ਸੀ ਕਿ ਆਪਣੇ ਦਫ਼ਤਰ ਨੌਂ ਵਜੇ ਤੋਂ ਲੈ ਕੇ ਸਰਕਾਰੀ ਟਾਈਮ ਤੱਕ ਲੋਕਾਂ ਦੇ ਕੰਮ ਕਰਨਗੇ, ਪਰੰਤੂ ਕੱਲ ਇੰਜ ਲੱਗਦਾ ਸੀ ਕਿ ਸਰਕਾਰੀ ਬਾਬੂਆਂ ਨੂੰ ਹੁਕਮਾਂ ਦੀ ਕੋਈ ਪਰਵਾਹ ਹੀ ਨਹੀਂ। ਵੱਖ-ਵੱਖ ਸ਼ਹਿਰਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਦਸ ਵਜੇ ਤੱਕ ਸਟਾਫ ਦੀਆਂ ਕੁਰਸੀਆਂ ਖਾਲੀ ਸਨ ਤੇ ਅਜਿਹੀ ਹੀ ਖਬਰ ਸਾਹਮਣੇ ਆਈ ਹੈ ਰੂਪਨਗਰ ਦੇ ਹਲਕਾ ਨੂਰਪੁਰ ਬੇਦੀ ਤੋਂ, ਜਿੱਥੇ ਵਿਧਾਇਕ Amarjit Singh Sandoa ਨੇ ਅਚਨਚੇਤ B D P O ਦਫ਼ਤਰ ਦੀ ਚੈਕਿੰਗ ਕੀਤੀ ਤੇ ਸਟਾਫ ਗੈਰ ਹਾਜ਼ਰ ਪਾਇਆ ਗਿਆ, ਪਰ ਨਾਇਬ ਤਹਿਸੀਲਦਾਰ ਦਾ ਸਟਾਫ ਮੌਕੇ ਤੇ ਹਾਜ਼ਰ ਸੀ। ਇਸ ਸਮੇਂ ਸੰਦੋਆ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਾਰੇ ਖਾਲੀ ਪਏ।
ਸੋ ਰਜਿਸਟਰ ਕਿੰਨੇ ਬੰਦੇ ਹੋ ਗਿਆ ਫਿਰ? ਕੌਣ ਹੈ ਸੁਪਰਡੈਂਟ? ਆਓ ਜੀ, ਸੁਪਰਡੈਂਟ ਵੀ ਹੈ ਨਹੀਂ ਇੱਥੇ। ਰੈਨੂ ਬਾਲਾ ਜੀ, ਕਮਲਜੀਤ ਨੂੰ ਬੁਲਾ। ਸੁਪਰਡੈਂਟ ਵੀ ਹੈ ਨਹੀਂ ਰੈਨੂ ਬਾਲਾ ਜੀ। ਜੇਈ ਕਿੱਥੇ ਗਿਆ? ਜੇਈ ਕੌਣ ਕੌਣ ਹੈ? ਸੰਦੀਪ ਕੁਮਾਰ ਜੇਈ ਨਹੀਂ ਹੈਗਾ, ਪ੍ਰਦੀਪ ਸੂਦ ਜੇਈ ਨਹੀਂ ਹੈ, ਹੋਰ ਕਿਹੜਾ ਅਤਲਾ ਸੁਪਰਡੈਂਟ?
ਪ੍ਰਦੀਪ ਸੂਦ। ਰੈਨੂ ਵਾਲਾ ਸਟੂਡੈਂਟ।
ਹੋਰ ਜੇਈ ਕਿੰਨੇ ਹੈ?
ਬਸ ਦੋ ਹੀ ਹੈ।
ਉਹ ਦੂਏ ਆਪਣਾ ਸੈਕਟਰੀ ਕਿੰਨੇ ਹੈ?
ਸੈਂਤੀ ਛੇ।
ਸੈਕਟਰੀ ਕਿੰਨੇ ਹੈ? ਕਿੱਥੇ ਹੈ ਇੱਥੇ?
ਉਹ ਪਿੰਡਾਂ 'ਚ ਹੋਊਗਾ ਫਿਰ।
ਇੱਕ ਵੀ ਸੈਕਟਰੀ ਨਹੀਂ ਆਇਆ। ਮੈਨੂੰ ਇੱਕ ਪਿੰਡ ਦਾ ਸੈਕਟਰੀ ਦੱਸ ਦਵਾ ਕਿਤੇ ਨੌਂ ਵਜੇ ਸੈਕਟਰੀ ਗਿਆ ਹੋਵਾ। ਇੱਕ ਵੀ ਸੈਕਟਰੀ ਨਹੀਂ ਆਇਆ, ਇੱਕ ਵੀ ਜੇਈ ਨਹੀਂ ਆਇਆ, ਕੋਈ ਅਫਸਰ ਨਹੀਂ ਹੈ। ਇਹ ਪੰਜ ਸਾਲ ਮੈਨੂੰ ਰੌਲਾ ਪਾਉਂਦੇ ਨੂੰ ਹੋ ਗਏ, ਪਰ ਮੁੱਖ ਮੰਤਰੀ ਦੇ ਆਰਡਰਾਂ ਨੂੰ ਵੀ ਅਣਗਹਿਲਿਆ ਕਰ ਦਿੱਤਾ ਇਹਨਾਂ ਨੇ।
ਸਰ, ਰੱਖਿਓ ਪਲੀਜ਼।
ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਹੈ, ਜਾਂ ਬਿਆਨ ਨਾ ਦਿਓ, ਲੋਕਾਂ ਨੂੰ ਭੰਬਲ ਭੂਸੇ ਨਾ ਪਾਓ ਤੁਸੀਂ। ਬਿਆਨ ਦੇ ਦੇ ਕੇ ਸਿੱਧੂ ਦਾ ਮਗਰ ਲਾ ਕੇ, ਕਾਂਗਰਸ ਪ੍ਰਧਾਨ ਦਾ ਮਗਰ ਲਾ ਲਾ ਕੇ ਬੇਵਕੂਫ ਬਣਾ ਰਹੇ ਹੈ, ਪਰ ਤੁਹਾਡੇ ਆਰਡਰ ਨੂੰ ਅਣਗਹਿਲੇ ਕਰ ਰਹੇ ਹੈ। ਕੱਲ ਮੈਂ ਰੋਪੜ ਗਿਆ ਸਾਢੇ ਦਸ ਵਜੇ ਤੱਕ, ਕਈ ਅਫਸਰਾਂ ਦੇ ਦਫ਼ਤਰ ਨਹੀਂ ਆਏ ਜੀ। ਫਿਰ ਉਹਨਾਂ ਨੂੰ ਮੈਂ ਛੱਡ ਕੇ ਆਇਆ, ਮੈਂ ਛੱਡੋ, ਅੱਜ ਕੁਝ ਨਹੀਂ ਕਰਨਾ ਹੈ। ਆ ਸਾਢੇ ਨੌ ਹੋ ਚੁੱਕੇ ਹੈ, ਇਸ ਦਫ਼ਤਰ ਦਾ ਬੇੜਾ ਗਰਕ ਹੋ ਗਿਆ ਹੈ। ਗਿਆਰਾਂ ਵਜੇ ਆਉਂਦੇ, ਤਿੰਨ ਵਜੇ, ਢਾਈ ਵਜੇ ਚੱਲ ਜਾਂਦੇ ਝੂਠ ਬੋਲ ਕੇ। ਬਾਰ ਬਾਰ ਰੌਲਾ ਪਾਇਆ ਮੈਂ ਇਸ ਕਰਕੇ, ਇਹ ਇਹ ਦਫ਼ਤਰ ਖਾਲੀ ਪਿਆ ਹੈ, ਕੋਈ ਅਫਸਰ ਨਹੀਂ ਇੱਥੇ ਆ ਰਿਹਾ ਮੌਕੇ ਤੇ। ਹੈ ਕੋਈ? ਦੱਸੋ, ਬੋਲੋ ਨਾ।
ਸਰ ਸਰ ਟੋਟਲ ਮੁਲਾਜ਼ਮ ਇੱਥੇ ਕਿੰਨੇ ਆ ਐਟ ਪ੍ਰੈਜ਼ੈਂਟ, ਕਿੰਨੇ ਹਾਜ਼ਰ ਹੈ ਜੀ?
ਕਿੰਨੇ ਮੁਲਾਜ਼ਮ ਹੈ? ਕਿੰਨੇ ਮੁਲਾਜ਼ਮ ਹੈ ਟੋਟਲ ਇੱਥੇ?
ਸਟੂਡੈਂਟ ਸਾਹਿਬ ਤੋਂ ਹੁੰਦੀ ਹਾਜ਼ਰੀ ਰਜਿਸਟਰ ਲੱਗੀ।
ਇਹਨਾਂ ਕੋਲ ਨਾ ਮੁਲਾਜ਼ਮਾਂ ਦੀ ਗਿਣਤੀ।
ਤੁਹਾਡੀ ਪੋਸਟ ਕੀ ਹੈ ਜੀ?
ਮੈਂ ਪੰਚਾਇਤ ਅਫਸਰ ਹਾਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ। ਇਹ ਇੱਥੇ ਹਾਜ਼ਰੀ ਰਜਿਸਟਰ ਤੁਹਾਡੇ ਹਵਾਲੇ ਹੁੰਦਾ ਜੀ?
ਸਟੂਡੈਂਟ ਦੇ ਜੀ।
ਸੁਪਰਡੈਂਟ ਨਹੀਂ ਹੈ ਜੀ।
ਜਿਹਦੇ ਜਿਹਦੇ ਹਵਾਲੇ ਹੁੰਦਾ ਉਹੀ ਹੈ ਨਹੀਂ ਇੱਥੇ ਹੈ ਜੀ, ਉਹ ਵੀ ਹਾਜ਼ਰ ਹੈ ਨਹੀਂ।
ਜਾਣੀ ਹਾਜ਼ਰੀਆਂ ਸੁਪਰਵਾਈਜ਼ਰ ਆ, ਉਹਨਾਂ ਨੇ ਦੇਖਣੀਆਂ ਹੁੰਦੀਆਂ ਅਟੈਂਡੈਂਸ ਕਿਹਦੀ ਲੱਗੀ ਆ।
ਔਰ ਸਭ ਤੋਂ ਬੜਾ ਕਮਲਜੀਤ ਸਿੰਘ ਜੀ, ਮੈਂ ਕਦੇ ਐਕਸ਼ਨ ਪੀਡਬਲਯੂ ਦੇ ਦਫ਼ਤਰ ਗਿਆ, ਕਦੇ ਐਸਡੀਐਮ ਦੇ ਦਫ਼ਤਰ ਗਿਆ, ਕਦੇ ਤਹਿਸੀਲਦਾਰ ਦਾ, ਕਹਿੰਦੇ ਰਜਿਸਟਰ ਨਹੀਂ ਹੈਗਾ ਜੀ ਇਹਨਾਂ ਦਾ। ਇਹਨਾਂ ਦਾ ਰਜਿਸਟਰ ਲੱਗਣਾ ਚਾਹੀਦਾ ਹੈ ਸਰਕਾਰ ਨੂੰ, ਇਹਦਾ ਰਜਿਸਟਰ ਲਾਉਣਾ ਚਾਹੀਦਾ ਵੀ ਕਿੱਥੇ ਹਾਜ਼ਰੀ ਲਾਉਂਦੇ ਆ, ਕਿੱਥੇ ਕਿਆ ਕੰਮ ਕਰਦੇ ਆ, ਕਿੱਥੇ ਜਾਂਦੇ ਹੈਗੇ ਆ, ਹਾਜ਼ਰੀ ਡਿਊਟੀ ਪਾ ਕੇ ਜਾਣ। ਔਰ ਮੁੱਖ ਮੰਤਰੀ ਨੇ ਕਿਹਾ ਹੈ, ਪਹਿਲਾਂ ਸਾਰੇ ਆਪਣੇ ਦਫ਼ਤਰਾਂ ਜਾਓਗੇ ਨੌਂ ਵਜੇ, ਉਹਦੇ ਬਾਅਦ ਕਿਤੇ ਜਾਓਗੇ ਤੁਸੀਂ, ਲੋਕ ਬੈਠੇ ਹੋਣਗੇ ਤੁਹਾਨੂੰ ਵੇਟ ਕਰਦੇ। ਅੱਜ ਇਹ ਕੋਈ ਵੀ ਬੰਦਾ ਦਫ਼ਤਰਾਂ 'ਚ ਨਹੀਂ ਹੈਗਾ, ਸਾਢੇ ਨੌਂ ਵਜੇ ਦਾ ਟਾਈਮ ਹੋ ਚੁੱਕਿਆ।
ਚੇਅਰਮੈਨ ਸਾਹਿਬ ਵੀ ਬੈਠੇ ਆ ਸੰਮਤੀ ਦੇ।
ਨਹੀਂ।
ਮੁੱਖ ਮੰਤਰੀ ਸਾਹਿਬ ਦੀਆਂ ਗੱਲਾਂ ਸਾਰੀਆਂ ਅਫਵਾਹਾਂ ਜਿਹੜੀਆਂ ਆਜੋ।